ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਕਿ ਹੋਪ ਸਾਰੇ ਵਧੀਆ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਕਮੈਂਟਾਂ ਦੇ ਜਵਾਬ ਦਵਾਂਗੇ ਤੇ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਕਿ ਜਿਹੜੀਆਂ ਅਪਾਇੰਟਮੈਂਟਸ ਬੁੱਕ ਕੀਤੀਆਂ ਹੋਈਆਂ ਸੀਗੀਆਂ ਸਾਰਿਆਂ ਦੀਆਂ ਨਾ, ਜਿਹੜੇ ਨਵੀਆਂ ਅਪਾਇੰਟਮੈਂਟਸ ਹੈਗੀਆਂ, ਮੋਸਟਲੀ ਜੁਲਾਈ ਦੀਆਂ ਆ ਰਹੀਆਂ ਜਿਨ੍ਹਾਂ ਨੇ ਨਵੀਆਂ ਬੁੱਕ ਕੀਤੀਆਂ ਸੀ। ਜਿਨ੍ਹਾਂ ਦੀਆਂ ਰੀਸ਼ਡਿਊਲ ਹੋ ਰਹੀਆਂ ਆ, ਉਹਨਾਂ ਦੇ ਵਿੱਚੋਂ ਕਾਫੀ ਜ਼ਿਆਦਾ ਅਕਤੂਬਰ ਸਤੰਬਰ ਦੀਆਂ ਹੋ ਚੁੱਕੀਆਂ ਆ, ਬਾਕੀ ਹੋ ਵੀ ਰਹੀਆਂ ਆ ਕਿ ਕਈਆਂ ਦੀ ਹੋ ਸਕਦੀ ਆ ਵੀ ਨਾ ਵੀ ਹੋਣ। ਇਹ ਨਾ ਸੋਚ ਕੇ ਚੱਲੋ ਕਿ ਸਾਰਿਆਂ ਦੀਆਂ ਹੋ ਗਈਆਂ, ਠੀਕ ਹੈ। ਬਟ ਜਿਹੜੀਆਂ ਨਵੀਂ ਇਨਫੋਰਮੇਸ਼ਨ ਉਹ ਇਹ ਆ ਕਿ ਜਿਹੜੀਆਂ ਨਵੀਆਂ ਮਤਲਬ ਅਪਾਇੰਟਮੈਂਟਸ ਆ ਰਹੀਆਂ ਹੈਗੀਆਂ, ਆਟੋਮੈਟਿਕਲੀ ਜੁਲਾਈ ਦੀਆਂ ਆ ਰਹੀਆਂ। ਜੁਲਾਈ ਮਹੀਨਾ ਮਿਲ ਰਿਹਾ ਸਾਰਿਆਂ ਨੂੰ। ਤੇ ਇਹ ਤਾਂ ਸੀਗੀ ਅਪਾਇੰਟਮੈਂਟ ਦੇ ਰਿਲੇਟਡ ਇਨਫੋਰਮੇਸ਼ਨ। ਤੇ ਨਾਲ ਆਪਾਂ ਹੁਣ ਅੱਜ ਦੇ ਸਾਰੇ ਕਮੈਂਟ ਜਿਹੜੇ ਪਿਛਲੇ ਵੀਡੀਓ ਵਾਲੇ ਆ, ਉਹ ਸਾਰੇ ਪੜਾਂਗੇ, ਜਿਹੜਾ ਕੋਈ ਆਨਸਰ ਕਰਨ ਵਾਲਾ ਆਨਸਰ ਕਰਾਂਗੇ। ਸਭ ਤੋਂ ਪਹਿਲਾਂ ਹੈਗਾ ਆ ਕੌਰ ਸਰਦਾਰਨੀ, ਬੇਟੇ ਕਮੀਜ਼ ਦਾ ਕਲਰ ਬਹੁਤ ਵਧੀਆ ਲੱਗਾ। Thank you aunty ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਹਮੇਸ਼ਾ ਪਿਆਰ ਦਿੰਦੇ ਆ। ਮਹਿਤਾ ਭਾਜੀ, ਗੁੱਡ ਇਨਫੋਰਮੇਸ਼ਨ ਭਾਜੀ, ਗੋਡ ਬਲੈਸ you, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਨੂੰ ਵੀ ਮਹਿਤਾ ਭਾਜੀ, thank you so much, ਤੁਸੀਂ ਬਹੁਤ ਵਧੀਆ ਕਮੈਂਟ ਕਰਦੇ ਆ। ਗੁਰਬਖਸ਼ ਬੱਦਨ, ਗੋਡ ਬਲੈਸ you ਪੁੱਤਰ ਜੀ। Thank you aunty ਜੀ। ਫਿਰ ਆ ਗਿਆ ਮਨਪ੍ਰੀਤ ਸਿੰਘ ਵੀਰ, ਸਤਿ ਸ਼੍ਰੀ ਅਕਾਲ ਵੀਰ ਜੀ, ਕਾਸਰੇਟਾ ਦੇ ਵਿੱਚ ਕਿੱਟ ਜਮ੍ਹਾਂ ਹੋਣੇ ਦੀ ਅਪਾਇੰਟਮੈਂਟ ਕਦੋਂ ਤੱਕ ਮਿਲੇਗੀ, ਪਲੀਜ਼ ਦੱਸੋ ਵੀਰ ਜੀ। ਦੇਖੋ ਜੀ, ਜਿਹੜੀ ਕਿੱਟ ਜਮ੍ਹਾਂ ਕਰਾਉਣ ਵਾਲਾ ਪ੍ਰੋਸੈਸ ਹੈਗਾ ਨਾ, ਘੱਟੋ ਘੱਟ 3 ਮਹੀਨੇ ਦਾ ਤਾਂ ਨਾਰਮਲ ਲੈ ਕੇ ਚੱਲੋ, ਨਾਰਮਲ, ਠੀਕ ਹੈ ਨਾ। ਸੁਖਜੀਤ ਸਿੰਘ ਵੀਰ, ਮੇਰੇ ਨੂਲਾ ਉਸਤਾ ਤੇ ਕੋਜਨੋਮੇ ਤੇ ਸੁਖਜੀਤ ਸਿੰਘ ਨੇਮ ਤੇ ਸੁਖਜੀਤ ਸਿੰਘ ਲਿਖਿਆ, ਇੱਦਾਂ ਕੋਈ ਚੱਕਰ ਤਾਂ ਨਹੀਂ ਪਏਗਾ? ਭਾਜੀ ਦੇਖੋ, ਜੇ ਤਾਂ ਤੁਹਾਡਾ ਪਾਸਪੋਰਟ ਦੇ ਉੱਤੇ ਸੇਮ ਇਦਾਂ ਹੀ ਹੈਗਾ ਆ, ਠੀਕ ਹੈ ਨਾ, ਉੱਪਰ ਥੱਲੇ ਨਾਮ ਨਹੀਂ ਲਿਖੇ ਹੋਏ, ਫੇਰ ਤਾਂ ਕੋਈ ਦਿੱਕਤ ਨਹੀਂ ਹੈਗੀ, ਫੇਰ ਸਹੀ ਹੈ ਇਹ। ਪਾਸਪੋਰਟ ਤੇ ਜੇਕਰ ਸਰਨੇਮ ਸਿੰਘ ਵਾ, ਬਾਅਦ ਚ ਸੁਖਜੀਤ ਆ, ਫੇਰ ਪ੍ਰੋਬਲਮ ਆ ਵੀ ਸਕਦੀ ਆ। ਹਰਜੋਤ ਕੁਮਾਰ ਭਾਜੀ, ਫੈਮਿਲੀ ਅਪਾਇੰਟਮੈਂਟਸ ਬਾਰੇ ਦੱਸੋ ਜੀ। ਫੈਮਿਲੀ ਅਪਾਇੰਟਮੈਂਟ ਜਿਹੜੀਆਂ ਖੁੱਲਦੀਆਂ ਨਾ, ਉਹ ਹਫਤੇ 10 ਦਿਨ ਦੇ ਵਿੱਚ ਇੱਕ ਵਾਰੀ 5-10 ਮਿੰਟ ਲਈ ਖੁੱਲਦੀਆਂ। ਤੁਸੀਂ ਆਪਣਾ ਡਾਟਾ ਕਿਸੇ ਵੀ ਏਜੰਟ ਨੂੰ ਦੇ ਰੱਖੋ, ਉਹਨੂੰ ਕਹੋ ਵੀ ਮੈਨੂੰ ਪ੍ਰਾਇਓਰਿਟੀ ਦੇ ਉੱਤੇ ਚੱਕ ਕੇ ਦੇ, ਹਨਾ। ਤੇ ਇਹ ਨਹੀਂ ਹੈਗਾ ਕਿ ਇਹ ਖੁੱਲੀਆਂ ਰਹਿਣੀਆਂ। ਹੁਣ ਖੁੱਲੀਆਂ ਹੋਈਆਂ ਆ ਫੈਮਿਲੀ ਅਪਾਇੰਟਮੈਂਟਸ, ਪਰ ਉਹ ਜਿਹੜੀਆਂ ਖੁੱਲੀਆਂ ਹੋਈਆਂ ਆ, ਉਹ ਉਹਨਾਂ ਲਈ ਖੁੱਲੀਆਂ ਹੋਈਆਂ ਆ ਜਿਹੜੇ 90 ਦਿਨਾਂ ਵਾਸਤੇ, 90 ਦਿਨਾਂ ਤੋਂ ਲੈਸ ਵਾਲੇ ਬੰਦੇ ਜਾ ਰਹੇ ਹੈਗੇ ਆ ਤੇ ਨੋਨ EU, ਮਤਲਬ ਜਿਨ੍ਹਾਂ ਦੀ ਸਿਟੀਜ਼ਨਸ਼ਿਪ ਨਹੀਂ ਹੈਗੀ ਤੇ 90 ਦਿਨਾਂ ਲਈ ਬਾਹਰ ਜਾ ਰਹੇ ਇਨਵੀਟੇਸ਼ਨ ਦੇ ਉੱਤੇ, ਉਹਨਾਂ ਲਈ ਖੁੱਲੀਆਂ ਹੋਈਆਂ ਆ। ਭਾਜੀ ਰੋਮਾ ਤੋਂ ਕੋਈ ਅਪਡੇਟ ਪੇਪਰਾਂ ਦੀ? ਔਰ ਰੋਮਾ ਤੋਂ ਪੇਪਰ ਨਿਕਲ ਰਹੇ ਆ, ਸਲੋ ਆ। ਦੇਖੋ, ਸਾਰੇ ਪਾਸੇ ਪੇਪਰ ਨਿਕਲਦੇ ਪਏ ਆ, ਇਹ ਨਹੀਂ ਹੈਗਾ ਕਿ ਪੇਪਰ ਬੰਦ ਹੋ ਗਏ, ਪੇਪਰ ਨਿਕਲਦੇ ਪਏ ਆ, ਪਰ ਥੋੜੇ ਸਲੋ ਨਿਕਲਦੇ ਪਏ ਆ। ਰਮਨਜੋਤ, ਪਲੀਜ਼ ਭਾਜੀ ਫੈਮਿਲੀ ਅਪਾਇੰਟਮੈਂਟ ਬਾਰੇ ਦੱਸੋ। ਮੈਂ ਤੁਹਾਨੂੰ ਦੱਸਿਆ ਕਿ ਫੈਮਿਲੀ ਅਪਾਇੰਟਮੈਂਟ ਬਾਰੇ ਜਿੱਦਾਂ ਪਹਿਲਾਂ ਹੀ ਕਿ ਫੈਮਿਲੀ ਅਪਾਇੰਟਮੈਂਟ ਮਿਲਦੀ ਪਈ ਆ, ਬਟ ਹਫਤੇ 10 ਦਿਨ ਬਾਅਦ ਕੁਝ ਟਾਈਮ ਲਈ ਖੁੱਲਦੀ ਆ, ਉਹਦੇ ਵਿੱਚ ਦੋ ਚਾਰ ਅਪਾਇੰਟਮੈਂਟਾਂ ਬੁੱਕ ਹੋ ਜਾਂਦੀਆਂ ਆ, 5-5, 2-2, 3-3 ਮਿੰਟ ਵਾਸਤੇ ਖੁੱਲਦੀਆਂ ਇਹ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇੰਦਰਜੀਤ ਭਾਜੀ, ਰਵੀਗੋ ਸਿਟੀ ਦਾ ਪੇਪਰ ਨਹੀਂ ਨਿਕਲੇ ਹਜੇ ਤੱਕ, ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਇੱਕ ਇਹੀ ਸਿਟੀ ਹੈ ਜਿੱਥੇ ਹਜੇ ਤੱਕ ਕੋਈ ਜ਼ਿਆਦਾ ਇਨਫੋਰਮੇਸ਼ਨ ਨਹੀਂ ਹੈਗੀ। ਉਸ ਤੋਂ ਬਾਅਦ ਆ ਗਿਆ ਦੀਪ, ਜਿਹੜੇ ਹੁਣ 2025 ਵਾਲੇ ਨੂਲਾ ਉਸਤਾ ਨੇ, ਕੀ ਉਹ ਅਟੈਸਟਡ ਕਰਵਾਉਣੇ ਜ਼ਰੂਰੀ ਆ? ਕਮਿਊਨੇ ਤੋਂ ਦੱਸ ਸਕਦੇ ਹੋ? ਨਹੀਂ ਜੀ, ਨੂਲੇ ਉਸਤੇ ਨੂੰ ਅਟੈਸਟਡ ਕਰਾਉਣ ਦੀ ਲੋੜ ਹੀ ਨਹੀਂ ਹੈਗੀ। ਉਸ ਤੋਂ ਬਾਅਦ ਆ ਗਿਆ ਹਰਮਨ, ਸਤਿ ਸ਼੍ਰੀ ਅਕਾਲ ਭਾਜੀ, ਸਟੇਟਸ ਭਾਜੀ ਵੈਰੀਫਾਈਡ ਆਉਂਦਾ ਪਿਆ ਆ, 5 ਜੂਨ ਨੂੰ ਕੀਤੀ ਸੀ ਅਪਲਾਈ ਦਿੱਲੀ ਦੀ, ਕਦੋਂ ਤੱਕ ਆਸ ਅਪਾਇੰਟਮੈਂਟ ਡੇਟ ਮਿਲ ਜਾਊਗੀ, ਕਦੇ ਕਿਹੜੇ ਮੰਥ ਦੀ ਮਿਲੂਗੀ? ਹਰਮਨ ਵੀਰੇ ਦੇਖੋ, ਜਿਹੜੀ ਤੁਹਾਡਾ ਵੈਰੀਫਾਈਡ ਆ ਗਿਆ, ਇਹਦਾ ਮਤਲਬ ਕਿਸੇ ਵੇਲੇ ਵੀ ਤੁਹਾਡੀ ਜਿਹੜਾ ਪੇਮੈਂਟ ਲਿੰਕ ਆ ਸਕਦਾ ਆ, ਤੁਸੀਂ ਉਹਨੂੰ ਦੇਖੀ ਜਾਓ। ਜਦੋਂ ਪੇਮੈਂਟ ਲਿੰਕ ਆ ਗਿਆ ਤਾਂ ਤੁਸੀਂ ਪੇ ਕਰ ਦਿਓ ਤੇ ਜੁਲਾਈ ਦੀ ਮਿਲਣੀ ਹੈ, ਜੁਲਾਈ 10, 12, 13, 15 ਮੈਕਸਿਮਮ ਇੰਨੀ ਜੁਲਾਈ ਦੀਆਂ ਅਪਾਇੰਟਮੈਂਟਸ ਮਿਲਦੀਆਂ ਪਈਆਂ ਹੈਗੀਆਂ। ਫਿਰ ਉਸ ਤੋਂ ਬਾਅਦ ਆ ਗਿਆ ਵਾਲੀਆ ਸਾਹਿਬ, ਭਾਜੀ ਮੇਰੀ ਅਪਾਇੰਟਮੈਂਟ ਜੁਲਾਈ ਦੀ 29 ਤਰੀਕ ਦੀ ਆ, ਵੀਐਫਐਸ ਵਿੱਚ ਕੀ ਪੁੱਛਦੇ ਆ ਪਲੀਜ਼ ਦੱਸੋ। ਵੀਐਫਐਸ 'ਚ ਕੁਛ ਨਹੀਂ ਉਹਨਾਂ ਨੇ ਪੁੱਛਣਾ, ਤੁਹਾਡੇ ਡਾਕੂਮੈਂਟ ਪੂਰੇ ਆ, ਜਮ੍ਹਾਂ ਕਰਾ ਕੇ ਤੁਹਾਨੂੰ ਉਹਨਾਂ ਨੇ ਵਾਪਸ ਭੇਜ ਦੇਣਾ। 15-20 ਮਿੰਟ ਜਾਂ ਅੱਧੇ ਘੰਟੇ ਦਾ ਪ੍ਰੋਸੈਸ ਹੈਗਾ। ਮੱਖਣ ਸਿੰਘ, ਅਸੀਲੋ ਵਾਲੇ ਪੇਪਰ ਚੇਂਜ ਹੋ ਜਾਂਦੇ ਭਾਜੀ? ਅਸੀਲੋ ਵਾਲੇ ਭਾਜੀ ਮੈਨੂੰ ਇਹਦੇ ਬਾਰੇ ਜ਼ਿਆਦਾ ਇਨਫੋਰਮੇਸ਼ਨ ਨਹੀਂ ਪਤਾ ਹੈਗਾ, ਮੈਨੂੰ ਵਰਕ ਪਰਮਿਟਸ ਦਾ ਪਤਾ ਸਾਰਾ। ਸਰਵਣ ਬਹਿਗਲ, ਵੀਰ ਜੀ ਦੱਸਣਾ ਜੀ। ਉਸ ਤੋਂ ਬਾਅਦ ਆ ਗਿਆ ਪਰਮਜੀਤ, ਭਾਜੀ ਫੈਮਿਲੀ ਰੀਯੂਨੀਅਨ ਅਪਾਇੰਟਮੈਂਟ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਫੈਮਿਲੀ ਰੀ ਅਪਾਇੰਟਮੈਂਟ ਦਾ ਕੀ ਚੱਲਣ ਡਿਆ। ਸਰਵਣ ਬਹਿਗਲ, ਸਰਪੰਚ ਵਾਲਾ ਪੇਪਰ ਕੈਸੇ ਬਣੇਗਾ? ਸਰਪੰਚ ਵਾਲਾ ਪੇਪਰ ਜੀ, ਸਰਪੰਚ ਦਾ Affidavit ਵੈਸੇ ਹੁਣ ਲੱਗਦਾ ਨਹੀਂ ਹੈਗਾ, ਪਰ ਮੇਰੇ ਹਿਸਾਬ ਨਾਲ ਤੁਸੀਂ ਲੈ ਕੇ ਜਾਓ, ਕਈ ਵਾਰੀ ਤੰਗ ਕਰਨ ਲੱਗ ਪੈਂਦੇ ਵੀਐਫਐਸ ਵਾਲੇ। ਸਰਪੰਚ ਜਾ ਕੇ ਤੁਹਾਡੇ ਤਹਿਸੀਲ ਦੇ ਵਿੱਚ, ਠੀਕ ਹੈ ਜੀ, ਉੱਥੇ ਜਾ ਕੇ ਕਚਹਿਰੀਆਂ ਵਿੱਚ ਜਾਂ ਤਹਿਸੀਲ ਦੇ ਵਿੱਚ ਜਾ ਕੇ 200 ਰੁਪਏ ਵਾਲਾ ਸਟਾਂਪ ਲਊਗਾ ਆਪਣੇ ਨਾਮ ਦੇ ਉੱਤੇ। ਫਿਰ ਉਹਦੇ ਨਾਲ ਤੁਹਾਨੂੰ ਇੱਕ ਲਿਖ ਕੇ ਦਊਗਾ ਕਿ ਮੈਂ ਸਰਪੰਚ ਹਾਂ ਆਹ ਪਿੰਡ ਦਾ ਆ, ਜਾਂ ਮੈਂ ਐਮਸੀ ਹਾਂ ਮੈਂ ਆਹ ਪਿੰਡ ਦਾ ਆ, ਸ਼ਹਿਰ ਦਾ ਆ, ਤੇ ਮੇਰੇ ਨਾਲ ਆਹ ਬੰਦਾ ਜਿਹੜਾ ਹੈਗਾ ਮੇਰੇ ਪਿੰਡ ਵਿੱਚ ਜਿਹੜਾ ਹੈਗਾ ਰਹਿੰਦਾ ਹੈਗਾ, ਇੰਨੇ ਸਾਲਾਂ ਤੋਂ ਰਹਿੰਦਾ ਹੈਗਾ, ਇਟਲੀ ਚੱਲਾ ਹੈਗਾ ਆ, ਇਹ ਕੰਮ 'ਚ ਚੱਲਾ ਹੈਗਾ। ਬਸ ਆਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਲਿਖਣੀਆਂ ਹੁੰਦੀਆਂ। ਵੈਸੇ ਉਹ ਸਾਰਾ ਪੈਟਰਨ ਉਹਨਾਂ ਕੋਲ ਪਿਆ ਹੁੰਦਾ ਆ ਜਿਹੜੇ ਕਚਹਿਰੀਆਂ ਵਾਲੇ ਹੈਗੇ ਆ। ਵੀਰੇ ਮੇਰੀ ਅਪਾਇੰਟਮੈਂਟ 28/11/25 ਦੀ ਆ ਵੀਰੇ, ਮੇਰੇ ਹੋ ਨੇ ਹਾਲਾ ਜੁਲਾਈ 'ਚ ਵੀਰਾ ਹੋ ਸਕਦਾ ਆ ਅਪਾਇੰਟਮੈਂਟ 28/11/25? 28/11, 11ਵਾਂ ਮਹੀਨਾ ਦੇਖੋ, ਜਿਹੜਾ 11ਵਾਂ ਮਹੀਨਾ ਆ ਨਵੰਬਰ ਆ ਨਾ, ਨਵੰਬਰ ਦਸੰਬਰ, ਨਵੰਬਰ ਵਾਲੇ ਵੀ ਹੋ ਜਾਣੇ ਆ, ਥੋੜਾ ਵੇਟ ਕਰ ਲਓ, ਫਿਰ ਹੋ ਸਕਦਾ ਆ। ਹਰਵਿੰਦਰ ਕਹਿੰਦਾ ਹਾਂਜੀ ਕੱਲ 78,000 ਚੰਡੀਗੜ੍ਹ ਹੋ ਗਈ, ਬਾਕੀ ਵੀਰ ਵੀ ਦੱਸ ਦਿਓ ਕਿਸੇ ਨੇ ਲਿੰਕ ਆਇਆ ਤਾਂ 78 ਜਾਂ 79K ਵਾਲੀ ਲਾਈਨ 'ਚ। ਹਾਂ, 78,000 ਤੇ 79,000 ਦੇ ਵਿੱਚ ਵਿੱਚ ਜਿਹੜੀ ਹੈਗੀ ਆ ਉਹਨਾਂ ਦੀ ਅਪਾਇੰਟਮੈਂਟਸ ਹੋ ਗਈਆਂ। ਹਰਵਿੰਦਰ ਭਾਈ ਦਾ ਕਮੈਂਟ ਆਇਆ। ਇਦਾਂ ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਜਿਨ੍ਹਾਂ ਨੂੰ ਕੋਈ ਚੀਜ਼ ਮਿਲਦੀ ਹੈ ਨਾ ਕਮੈਂਟ ਕਰ ਦਿਆ ਕਰੋ। ਭਾਜੀ ਸਤਿ ਸ਼੍ਰੀ ਅਕਾਲ, ਪਰਮਾਨੈਂਟ ਪੇਪਰ ਭਰਵਾਣੇ ਆ, ਫਿਰ ਲਿਖਿਆ ਸਲਿੱਪ ਤੇ 9 2 ਸੈਕਿੰਡ ਟਾਈਮ। ਸਿਰਫ ਜੁਲਾਈ ਤੱਕ ਵੇਟ ਕਰ ਲਓ, ਮੈਕਸਿਮਮ ਜੁਲਾਈ ਤੱਕ ਹੀ ਹੋ ਸਕਦਾ, ਉਸ ਤੋਂ ਬਾਅਦ ਫਿਰ ਔਖਾ ਕੰਮ ਆ। ਸਰ ਵਰਕ ਪਰਮਿਟ ਦੀ ਅਪਾਇੰਟਮੈਂਟ ਬੁਲਗੇਰੀਆ ਦੀ? ਭਾਜੀ ਬੁਲਗੇਰੀਆ ਦੀ ਨਹੀਂ ਮਿਲਦੀ ਭਾਜੀ ਸਾਡੇ ਕੋਲੋਂ। ਰਛਪਾਲ ਸਿੰਘ ਵੀਰ ਮੇਰੇ ਸਲਿੱਪ ਚੈੱਕ ਕਰ ਸਕਦੇ ਹੋ? ਹਾਂਜੀ ਜ਼ਰੂਰ ਜੀ, ਨੰਬਰ ਦਿੱਤਾ ਹੋਇਆ ਇੱਥੇ, ਤੁਸੀਂ ਭੇਜ ਦਿਓ। ਪਰ ਜਿਹੜੇ ਵੀ ਮੇਰੇ ਭਰਾ ਨੇ ਫੋਨ ਕਰਨਾ ਯਾਰ, ਮੈਂ ਬਹੁਤ ਵਾਰੀ ਰਿਕੁਐਸਟ ਕਰ ਕਰਕੇ ਥੱਕ ਗਿਆ।
ਕਿ ਜਦੋਂ ਵੀ ਤੁਸੀਂ ਆਪਣਾ ਮੈਸੇਜ ਕਰਨਾ ਆ ਜਾਂ ਕਾਲ ਕਰਨੀ ਆ ਨਾ, WhatsApp ਦੇ ਵਿੱਚ 9 ਵਜੇ ਦੀ ਬਜਾਏ ਤੁਸੀਂ 10 ਤੋਂ ਲੈ ਕੇ ਸ਼ਾਮੀ 4-5 ਵਜੇ ਤੱਕ ਮੈਕਸਿਮਮ ਕਰਿਆ ਕਰੋ, ਉਸ ਤੋਂ ਬਾਅਦ ਨਾ ਕਰਿਆ ਕਰੋ। ਇੰਡੀਆ ਦੇ ਟਾਈਮ ਦੀ ਗੱਲ ਕਰਦਾ ਪਿਆ, ਉਸ ਤੋਂ ਬਾਅਦ ਕੋਈ ਤੁਹਾਨੂੰ ਜਵਾਬ ਨਹੀਂ ਮਿਲਣਾ, ਮੇਰੀ ਰਿਕੁਐਸਟ ਆ ਇਹ। ਫਿਰ ਮੈਂ ਇੱਕ ਉਹ ਵੀ ਕੀਤਾ ਸੀਗਾ ਕਿ 500 ਰੁਪਇਆ ਫੀਸ ਰੱਖਦਾ ਹੈਗਾ ਆ। ਉਹ ਜਨਤਾ ਨੂੰ ਉਹਦੇ ਵਿੱਚ ਵੀ ਬੜੀ ਮਿਰਗੀ ਪੈਂਦੀ ਸੀ, ਤੂੰ ਇੰਨਾ ਗਰੀਬ ਹੋ ਗਿਆ ਕਿ 500 ਰੁਪਇਆ। ਭਾਜੀ, ਉਹ 500 ਰੁਪਇਆ ਮੈਂ ਤਾਂ ਨਹੀਂ ਰੱਖਦਾ ਪਿਆ, ਨਾ ਮੈਂ ਕਿਸੇ ਤੋਂ ਲਿਆ ਹਜੇ ਤੱਕ। ਉਹ ਸਿਰਫ ਤਾਂ ਰੱਖਿਆ ਸੀਗਾ ਕਿ ਸਿਰਫ ਉਹੀ ਲੋਕ ਮੇਰੇ ਨਾਲ ਕੰਟੈਕਟ ਕਰਨ ਜਿਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਗੱਲ ਕਰਨੀ ਹੁੰਦੀ ਹੈ। ਠੀਕ ਆ, ਦਿਮਾਗ ਤੋਂ ਕੰਮ ਲਿਆ ਕਰੋ ਥੋੜ੍ਹਾ ਜਿਹਾ। ਉਸ ਤੋਂ ਬਾਅਦ ਆ ਗਿਆ ਓਵਰ ਵੋਡਾਫੋਨ, ਸਰ ਕੰਬੈਸੋ ਸੇ ਪਰਮਾਨੈਂਟ ਪੇਪਰ 9/1/36। ਭਾਜੀ, ਜਿੰਨੇ ਵੀ ਪੇਪਰ ਰਹਿੰਦੇ ਆ ਨਾ, ਜੁਲਾਈ ਤੱਕ ਵੇਟ ਕਰ ਲਓ। ਉਸ ਤੋਂ ਬਾਅਦ ਅਗਲੇ ਬੰਦੇ ਨੂੰ ਸਤਿ ਸ੍ਰੀ ਅਕਾਲ ਕਰ ਦਿਓ ਕਿ ਭਾਜੀ, ਮੇਰੇ ਪੇਪਰ ਜਿਹੜੇ ਹੈਗੇ ਆ ਦੁਬਾਰਾ ਭਰਨੇ ਆ ਜਾਂ ਮੈਂ ਕਿਤੇ ਹੋਰ ਕੰਟਰੀ ਦਾ ਲਾਣਾ। ਜਗਜੀਤ ਸਿੰਘ, ਵੀਰ ਮੇਰੇ ਵੀ ਦੱਸ ਦੇ ਹੱਲ ਨੂਲੇ ਉਸਤੇ ਤੇ ਕੰਸੋਲਰ ਉਹ ਬੈਂਗਲੌਰ ਲਿਖਿਆ ਹੋਇਆ, ਅਪਾਇੰਟਮੈਂਟ ਦਿੱਲੀ ਦੀ ਆ, ਵੀਜ਼ੇ ਕੋਈ ਚੱਕਰ ਤਾਂ ਨਹੀਂ? ਭਾਈ ਦੇਖੋ, ਬੈਂਗਲੌਰ ਦਾ ਤਾਂ ਨਹੀਂ ਲਿਖਿਆ ਹੋਣਾ ਚਾਹੀਦਾ ਸੀਗਾ, ਸਾਰਾ ਕੁਝ ਲਿਖਿਆ ਦਿੱਲੀ ਦਾ ਹੋਣਾ ਚਾਹੀਦਾ। ਇਹ ਤੁਸੀਂ ਆਪਣੇ ਏਜੰਟ ਨਾਲ ਗੱਲ ਕਰ ਲਓ, ਬਾਹਰ ਮਾਲਕ ਨਾਲ ਗੱਲ ਕਰ ਲਓ, ਇਹ ਕੁਝ ਮਿਸਟੇਕ ਹੋਈ ਪਈ ਆ, ਵੀਜ਼ੇ 'ਚ ਪ੍ਰੋਬਲਮ ਆਣੀ ਆ। ਪ੍ਰੀਤੀ ਸ਼ਰਮਾ, ਵੀਰੇ ਪਲੀਜ਼ ਦੱਸ ਦਿਓ ਵੀ ਫੈਮਿਲੀ ਰੀਯੂਨੀਅਨ ਅਪਾਇੰਟਮੈਂਟ ਕਦੋਂ ਓਪਨ ਹੋਣੀ ਆ। ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ। ਹੈਲੋ ਭਾਜੀ, ਮੈਂ ਗੱਲ ਕਰਨੀ ਤੁਹਾਡੇ ਨਾਲ। ਕਰੋ ਗੱਲ ਮਹਾਰਾਜ, ਨੰਬਰ ਦਿੱਤਾ ਹੋਇਆ ਆ। ਗੁਰਜੰਟ ਸੰਧੂ, ਵੀਰੇ ਮੈਂ ਪਿਛਲੀ ਵੀਡੀਓ ਵਿੱਚ ਵੀ ਪੁੱਛਿਆ ਸੀ ਸਪੋਰਟੈਲੋ ਦੀ ਰੋਮਾ ਦੀ ਕੀ ਮਤਲਬ ਹੈ? ਸਪੋਰਟੈਲੋ ਦੀ ਰੋਮਾਨੀਆ, ਦੂਜਾ ਰੋਮਾ ਦਾ ਮਤਲਬ ਇਹ ਹੈਗਾ ਕਿ ਜਿੱਥੇ ਆਸਕਿੰਗ ਵਿੰਡੋ ਹੁੰਦੀ ਆ, ਮਤਲਬ ਸਰਵਿਸ ਵਿੰਡੋ ਜਿਹਨੂੰ ਅਸੀਂ ਕਹਿ ਦਿੰਦੇ ਹੈਗੇ ਆ, ਉਹ ਚੀਜ਼ ਹੁੰਦਾ ਇਹਦਾ ਮਤਲਬ। ਬਾਕੀ ਪਤਾ ਨਹੀਂ ਤੁਸੀਂ ਕਿਸ ਨਜ਼ਰੀਏ ਨਾਲ ਪੁੱਛਦੇ ਪਏ ਹੈਗੇ ਆ। ਫਿਰ ਆ ਗਿਆ ਚਰਨ, I have a solution of login. ਅੱਛਾ, ਮੈਂ ਲੌਗਇਨ ਦਾ ਪ੍ਰੋਬਲਮ ਜਿੱਦਾਂ ਦੱਸਿਆ ਸੀਗਾ ਵੀ ਲੌਗਇਨ ਦੀ ਪ੍ਰੋਬਲਮ ਬਹੁਤ ਸਾਰੇ ਲੋਕਾਂ ਨੂੰ ਆ ਰਹੀ ਸੀਗੀ ਕਿ ਲੌਗਇਨ ਜਿਹੜੀ ਹੈਗੀ ਤੁਹਾਡੀ ਆਈਡੀ ਨਹੀਂ ਖੁੱਲ੍ਹ ਰਹੀ ਸੀਗੀ, ਅਪਾਇੰਟਮੈਂਟ ਦੀ ਲੌਗਇਨ ਜਦੋਂ ਆਈਡੀ ਬਣਦੀ ਆ। ਸੋ ਆ ਚਰਨ ਦਾ ਮੈਸੇਜ ਆਇਆ ਸੀ, thank you so much. ਇਦਾਂ ਦੇ ਬੰਦੇ ਚਾਹੀਦੇ ਹੁੰਦੇ ਜਿਹੜੇ ਕਮੈਂਟ ਕਰ ਦੇਣ। ਚਲੋ, ਪਰ ਮੈਂ ਸੋਲੂਸ਼ਨ ਉਹਦਾ ਲੱਭ ਲਿਆ ਸੀਗਾ। ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਕੰਟੈਕਟ ਕਰ ਲਿਓ, ਅਸੀਂ ਤੁਹਾਨੂੰ ਦੱਸ ਦਾਂਗੇ ਤੁਹਾਡਾ ਚੈੱਕ ਕਰਕੇ। ਅਮਨਜੋਤ ਕੌਰ, ਸਤਿ ਸ਼੍ਰੀ ਅਕਾਲ ਭਾਜੀ, ਨਵੰਬਰ ਦੀ ਅਪਾਇੰਟਮੈਂਟ ਮਿਲੀ ਹੋਈ ਆ, ਕਿ ਸਾਨੂੰ ਜੁਲਾਈ ਚ ਅਗਸਤ ਹੋ ਸਕਦੀ ਆ? ਅਮਨਜੋਤ ਸਿਸਟਰ, ਹੋ ਸਕਦੀ ਆ, ਥੋੜਾ ਵੇਟ ਕਰਨਾ ਪੈਣਾ ਤੁਹਾਨੂੰ। ਸੰਦੀਪ ਕੌਰ, 4 ਜੂਨ ਨੂੰ ਅਪਾਇੰਟਮੈਂਟ ਹੋਈ ਆ, ਇੱਕ ਦਾ ਵੀਜ਼ਾ ਆ ਗਿਆ, ਦੂਜੇ ਦਾ ਵੀ ਆ ਜਾਣਾ ਭਾਜੀ, ਟੈਨਸ਼ਨ ਨਾ ਲਓ। ਸਿੰਘ ਸ਼ਰਨਜੀਤ, ਵੀਰ ਜੀ ਮੇਰੀ ਅਪਾਇੰਟਮੈਂਟ 13 ਅਪ੍ਰੈਲ ਦੀ ਆ, ਹਜੇ ਤੱਕ ਵੀਜ਼ਾ ਨਹੀਂ ਆਇਆ। ਅਪ੍ਰੈਲ, ਮਈ, ਜੂਨ, ਪਰ ਵੀਜ਼ਾ ਤੁਹਾਡਾ ਆ ਜਾਣਾ ਹੁਣ, ਥੋੜਾ ਵੇਟ ਕਰ ਲਓ। ਆਹ ਹਫਤੇ ਵਿੱਚ ਮੈਨੂੰ ਲੱਗਦਾ ਕਿ ਤੁਹਾਨੂੰ ਗੁੱਡ ਨਿਊਜ਼ ਮਿਲ ਜੂਗੀ। ਜਸਪ੍ਰੀਤ ਕੌਰ, ਬ్రో ਮੇਰੀ ਅਪਾਇੰਟਮੈਂਟ 13 ਮਾਰਚ ਦੀ ਸੀ, ਵੀਜ਼ਾ ਨਹੀਂ ਆਇਆ। ਮਾਰਚ, ਅਪ੍ਰੈਲ, ਮਈ, ਤੁਹਾਡਾ ਵੀ ਆਉਣ ਵਾਲਾ ਹੀ ਆ, ਜਾਂ ਉਹਨਾਂ ਨੂੰ ਮੇਲ ਪਾ ਦਿਓ। ਠੀਕ ਹੈ ਜੀ। ਕਮਲਜੋਤ, ਸਤਿ ਸ਼੍ਰੀ ਅਕਾਲ ਭਾਜੀ, ਹੁਣ ਜੁਲਾਈ ਮੰਥ ਵਿੱਚ ਅਪਾਇੰਟਮੈਂਟ ਬੁੱਕ ਕਰਾਉਣ ਤੇ ਅਪਾਇੰਟਮੈਂਟ ਡੇਟ ਨਵੰਬਰ ਦੀ ਮਿਲਦੀ ਜਾਂ ਜਲਦੀ? ਜੁਲਾਈ ਦੀ ਮਿਲਦੀ ਪਈ ਆ ਫਿਲਹਾਲ, ਪਰ ਇਹ ਪਤਾ ਨਹੀਂ ਜਦੋਂ ਜੁਲਾਈ ਦੇ ਪੂਰੇ ਹੋ ਗਏ ਫਿਰ ਤੁਹਾਨੂੰ ਬਾਅਦ ਦੀਆਂ ਮਿਲਣ ਲੱਗ ਪੈਣ, ਹਨਾ। ਕੋਮਲਪ੍ਰੀਤ ਕੌਰ, ਭਾਜੀ ਕੀ ਨਵੰਬਰ ਵਾਲੀ ਅਪਾਇੰਟਮੈਂਟ ਵੀ ਜੁਲਾਈ 'ਚ ਹੋਊਗੀ? ਥੋੜਾ ਵੇਟ ਕਰੋ, ਹੋ ਸਕਦੀ ਹੈ, ਪਰ ਹਜੇ ਤੱਕ ਕੋਈ ਇਹਦੇ ਬਾਰੇ ਨਹੀਂ ਪਤਾ।
ਦੀਪ, ਤੁਸੀਂ ਫਾਈਲ ਲਾਉਂਦੇ ਹੋ ਇਟਲੀ ਦੀ, ਫਿਲ ਕਰਦੇ ਹੋ ਪੇਪਰ? ਭਾਜੀ, ਜੋ ਵੀ ਤੁਹਾਡੀ ਇਨਫੋਰਮੇਸ਼ਨ ਹੋਈ, ਨੰਬਰ ਦਿੱਤਾ ਉੱਤੇ ਕਾਲ ਕਰ ਲਿਓ, ਜਾਂ ਮੈਂ ਤੁਹਾਨੂੰ ਨੰਬਰ ਦੇ ਦੂੰਗਾ ਜਿਹੜਾ ਬੰਦਾ ਲਾਉਂਦਾ ਆ ਜੈਨੂਅਨ। ਬਲਜਿੰਦਰ ਸਿੰਘ ਕਹਿੰਦਾ ਕਿ ਮੇਰਾ 85,633 ਆ, ਵੈਰੀਫਾਈ ਹੋ ਗਿਆ ਹੋਣਾ ਆ, ਪਰ ਆਹ ਹਫਤੇ ਦੇ ਵਿੱਚ ਵਿੱਚ ਤੁਹਾਡਾ ਪੇਮੈਂਟ ਲਿੰਕ ਆ ਜਾਊਗਾ। ਸੋ ਇਹ ਸਾਰੇ ਤੁਹਾਡੇ ਕਮੈਂਟ ਸੀਗੇ। ਜਿਹੜੇ ਵੀ ਬੰਦਿਆਂ ਨੇ ਆਪਣੇ ਕਮੈਂਟ ਕੀਤੇ ਸੀਗੇ, ਜਾਂ ਜੇ ਕਿਸੇ ਬੰਦੇ ਦਾ ਵੀਜ਼ਾ ਆਉਂਦਾ ਆ ਜਾਂ ਅਪਾਇੰਟਮੈਂਟ ਸ਼ਿਫਟ ਹੋਈ ਹੈ, ਥੱਲੇ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਬਾਕੀ ਲੋਕਾਂ ਨੂੰ ਵੀ ਜਾਣਕਾਰੀ ਮਿਲ ਸਕੇ। ਹੋਰ ਜੇ ਕਿਸੇ ਬੰਦੇ ਨੇ ਫਾਈਲ ਰੈਡੀ ਕਰਾਉਣੀ ਹੈ, ਇੰਸ਼ੋਰੈਂਸ ਕਰਾਉਣੀ ਹੈ, ਡੰਮੀ ਕਰਾਉਣੀ ਹੈ ਸਸਤੇ ਰੇਟ ਦੇ ਉੱਤੇ, ਤਾਂ ਕੰਟੈਕਟ ਨੰਬਰ ਦਿੱਤੇ ਹੋਏ ਆ ਤੇ ਤੁਸੀਂ ਕੰਟੈਕਟ ਕਰ ਸਕਦੇ ਆ। ਬਾਕੀ ਬੈਸਟ ਆਫ ਲੱਕ, ਜਲਦੀ ਹੀ ਸਾਰੇ ਇਟਲੀ ਜਾਣਗੇ। ਹੋਪ ਪੇਪਰ ਤੁਹਾਡੇ ਜਿਹੜੇ ਹੈਗੇ ਆ, ਸ਼ਰਤ ਇਹੀ ਹੈ ਕਿ ਪੇਪਰ ਤੁਹਾਡੇ ਬਿਲਕੁਲ ਜੈਨੂਅਨ ਹੋਣ। ਅੱਜ ਕੱਲ੍ਹ ਐਡਿਟ ਵੀ ਪੇਪਰ ਬਹੁਤ ਬਾਹਰੋਂ ਭੇਜ ਦਿੰਦੇ ਲੋਕੀ। So best of luck, thank you so much, keep supporting.